ਬਿਹਤਰ ਹੈ ਕਿ ਬਹੁਤਾ ਨੇੜੇ ਨਾ ਆਈਏ, ਚਾਅ ਮਿਲਣ ਦਾ ਯਾਰਾਂ ਦੇ ਲਈ ਜੰਨਤ ਏ। ਬਿਹਤਰ ਹੈ ਕਿ ਬਹੁਤਾ ਨੇੜੇ ਨਾ ਆਈਏ, ਚਾਅ ਮਿਲਣ ਦਾ ਯਾਰਾਂ ਦੇ ਲਈ ਜੰਨਤ ਏ। ਤੇ ਜੀ ਕਰਦਾ ਏ ਉਹਦੇ ਵੱਲ ਨੂੰ ਪਿੱਠ ਕਰਾਂ। ਮੈਂ ਇੱਥੇ ਬੈਠਾ ਸੀ ਜਦੋਂ ਕਥਾ ਕਰ ਰਹੀ ਤੇ ਮੇਰਾ ਦਿਲ ਕਰੇ ਇਧਰੋਂ ਪਿੱਠ ਕਰਾਂ ਕਿ ਜੀ ਕਰਦਾ ਏ ਉਹਦੇ ਵੱਲ ਨੂੰ ਪਿੱਠ ਕਰਾਂ, ਮੂੰਹ ਦੇ ਉੱਤੇ ਖਾ ਖਾ ਕੇ ਹੁਣ ਥੱਕ ਗਏ ਆਂ। ਕਥਾ ਸਿੱਧੀਆਂ ਚਪੇੜਾਂ ਮਾਰਦੀ ਹੈ ਜੀ, ਪਤਾ ਨਹੀਂ ਕਿੱਦਾਂ ਖਾਂਦੇ ਆ ਮੂੰਹ ਤੇ ਬਹਿ ਕੇ। ਕਿ ਜੀ ਕਰਦਾ ਏ ਉਹਦੇ ਵੱਲ ਨੂੰ ਪਿੱਠ ਕਰਾਂ, ਮੂੰਹ ਤੇ ਖਾ ਖਾ ਕੇ ਹੁਣ ਥੱਕ ਗਏ ਆਂ। ਤੇ ਜੇਕਰ ਮੇਰੇ ਨਾਲ ਤੂੰ ਚੰਗਾ ਬੋਲੇ ਨਾ, ਜੇਕਰ ਮੇਰੇ ਨਾਲ ਤੂੰ ਚੰਗਾ ਬੋਲੇ ਨਾ, ਮੈਂ ਕੀ ਕਰਨਾ ਤੇਰੇ ਨਰਮ ਰਵੱਈਏ ਨੂੰ। ਮੈਂ ਕੀ ਕਰਨਾ ਤੇਰੇ ਨਰਮ ਰਵੱਈਏ ਨੂੰ। ਕਿ ਮੂੰਹ ਦੇ ਉੱਤੇ ਪਾ ਮੁਖੌਟਾ ਭੁੱਲੀਂ ਨਾ, ਮੂੰਹ ਦੇ ਉੱਤੇ ਪਾ ਮੁਖੌਟਾ ਭੁੱਲੀਂ ਨਾ, ਯਾਰਾਂ ਕੋਲੋਂ ਦਿਲ ਦਾ ਓਹਲਾ ਹੁੰਦਾ ਨਹੀਂ। ਯਾਰਾਂ ਕੋਲੋਂ ਦਿਲ ਦਾ ਓਹਲਾ ਹੁੰਦਾ ਨਹੀਂ। ਤੇ ਲੱਖ ਲਾਹਨਤ ਇਹੋ ਜਿਹੀ ਅਮੀਰਤ ਤੇ, ਲੱਖ ਲਾਹਨਤ ਇਹੋ ਜਿਹੀ ਅਮੀਰਤ ਤੇ, ਅੱਖਾਂ ਸਾਹਮਣੇ ਭੁੱਖਾ ਛੱਡ ਜਹਾਨ ਗਿਆ। ਅੱਖਾਂ ਸਾਹਮਣੇ ਭੁੱਖਾ ਛੱਡ ਜਹਾਨ ਗਿਆ। ਤੇ ਆਖਰੀ ਬੈਤ ਕਹਾਂਗਾ, ਟਾਈਮ ਬੜਾ ਘੱਟ ਹੈ, ਕਿ ਚਿੜੀਓ, ਚਿੜੀਓ ਸੁਣ ਲਓ, ਤੁਹਾਡੇ ਘਰ ਮਹਿਫੂਜ਼ ਨਹੀਂ। ਚਿੜੀਓ ਸੁਣ ਲਓ, ਤੁਹਾਡੇ ਘਰ ਮਹਿਫੂਜ਼ ਨਹੀਂ, ਬੂਟੇ ਉੱਤੇ ਇੱਲ ਦਾ ਪਹਿਰਾ ਰਹਿੰਦਾ ਏ। ਵਾਹ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।